ਹਾਂਜੀ ਬੇਟਾ, ਅੱਜ ਤੁਹਾਡੀ ਪੰਜਵੀਂ ਸ਼ੀਟ ਆ ਗਈ ਹੈ, ਫਿਫਥ ਸ਼ੀਟ ਹੈ। ਆਪਾਂ ਅੱਜ ਇਹਦਾ ਸੋਲਿਊਸ਼ਨ ਦੇਖਾਂਗੇ। ਉਮੀਦ ਹੈ ਤੁਹਾਡੇ ਪਹਿਲੇ ਦੋਨੋਂ ਟੈਸਟ ਅੱਛੇ ਹੋ ਗਏ ਹੋਣਗੇ, ਤਾਂ ਉਹਨਾਂ ਨੂੰ ਵੀ ਨਾਲ ਨਾਲ ਦੇਖਦੇ ਰਹਿਣਾ ਬੇਟਾ। ਐਤਕੀ ਕੋਸ਼ਿਸ਼ ਹੈ ਡਿਪਾਰਟਮੈਂਟ ਦੀ ਵੀ ਚਾਲੀ ਪਰਸੈਂਟ ਪੇਪਰ ਤੁਹਾਡਾ ਇਹਨਾਂ ਸ਼ੀਟਾਂ ਦੇ ਵਿੱਚੋਂ ਹੀ ਪਾਇਆ ਜਾਵੇ। ਸੋ ਧਿਆਨ ਨਾਲ ਪੂਰੀਆਂ ਸ਼ੀਟਾਂ ਦੇਖਣੀਆਂ ਨੇ, ਜੇ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ। ਐਜੂਕੇਅਰ ਐਪ ਦੇ ਉੱਤੇ ਵੀ ਆਪਣੀਆਂ ਪਹਿਲੀਆਂ ਚਾਰੇ ਸ਼ੀਟਾਂ ਦਾ ਇੱਕ ਤੋਂ ਲੈ ਕੇ ਚਾਰ ਤੱਕ ਦਾ ਸੋਲਿਊਸ਼ਨ ਪੰਜਾਬ ਐਜੂਕੇਅਰ ਐਪ ਦੇ ਉੱਤੇ ਵੀ ਅਵੇਲੇਬਲ ਹੈ, ਉੱਥੋਂ ਵੀ ਤੁਸੀਂ ਦੇਖ ਸਕਦੇ ਹੋ। ਤਾਂ ਪਹਿਲਾ ਹੀ ਸਵਾਲ ਹੈ, ਜੇਕਰ ਪੰਜ ਘਟਾਓ ਦੋ, ਪੰਜ ਦਾ ਮਤਲਬ ਹੁੰਦਾ x, ਮਗਰਲੀ ਵੈਲਿਊ ਹੁੰਦੀ y ਦੀ, ਸਮੀਕਰਨ ਦਾ ਹੱਲ ਹੋਵੇ ਤਾਂ ਵੈਲਿਊ ਆਫ k ਆਪਾਂ ਨੇ ਪਤਾ ਕਰਨੀ। ਕੁਛ ਨਹੀਂ ਕਰਨਾ, ਜਿੱਥੇ ਜਿੱਥੇ x ਲਿਖਿਆ ਉੱਥੇ x ਦਾ ਮੁੱਲ ਭਰ ਦੇਣਾ, ਜਿੱਥੇ y ਲਿਖਿਆ ਉੱਥੇ y ਦਾ। ਤੁਹਾਡਾ ਸਵਾਲ ਹੱਲ ਹੋ ਗਿਆ, ਇੰਨਾ ਹੀ ਕੰਮ ਹੈ। ਬੱਚੇ ਕਹਿੰਦੇ ਜੇ ਹੱਲ ਨਹੀਂ, ਕੋਈ ਨਹੀਂ, ਆਪਾਂ ਕਰ ਦਿੰਦੇ। ਤਿੰਨ ਪੰਜ ਪੰਦਰਾਂ, ਦੋ ਦੂਣੀ ਚਾਰ, ਘਟਾਓ, ਇੱਕ ਵਾਰੀ ਆ ਸੀ, ਇੱਕ ਵਾਰੀ ਆ ਸੀ, ਘਟਾਓ ਘਟਾਓ ਕੀ ਬਣ ਗਿਆ? ਜੋੜ। ਤਾਂ k ਦਾ ਮੁੱਲ ਕਿੰਨਾ ਬਣ ਗਿਆ? ਉੱਨੀ। ਤਾਂ k ਦੀ ਵੈਲਿਊ ਉੱਨੀ ਜਿੱਥੇ ਨਜ਼ਰ ਆਉਂਦਾ ਤੁਹਾਡਾ ਕੀ ਹੈ? ਸੋਲਿਊਸ਼ਨ ਹੈ। ਤਾਂ k ਬਰਾਬਰ ਹੈ ਉੱਨੀ, ਪਹਿਲੀ ਆਪਸ਼ਨ ਤੁਸੀਂ ਨੇ ਟਿਕ ਲਗਾ ਦੇਣੀ। The linear equation corresponding to given graph, graph ਲਈ ਰੇਖੀ ਸਮੀਕਰਨ ਦਿੱਤੀ ਵੀ ਆਪਣੇ ਕੋਲੇ, ਆਪਾਂ ਇਹ ਦੱਸਣਾ ਵੀ ਇਹਨਾਂ ਚੋਂ ਕਿਹੜਾ ਇਹਦਾ ਹੱਲ ਹੈ। ਦਿੱਤੇ ਗ੍ਰਾਫ ਲਈ ਕਿਹੜੀ, ਮਤਲਬ ਜੋ ਬਣੀ ਵੀ ਹੈ ਕਿ ਇਹਨਾਂ ਚੋਂ ਕਿਹਦੀ ਹੈ। ਤੇਰੇ 'ਚ ਦੋ ਵੈਲਿਊ ਲਿਖ ਰੱਖੀਆਂ ਨੇ, ਪਹਿਲੀ ਲਿਖ ਰੱਖੀ ਹੈ ਇੱਕ ਕੌਮਾ ਦੋ, ਦੂਜੀ ਲਿਖ ਰੱਖੀ ਹੈ ਮਾਈਨਸ ਇੱਕ ਮਾਈਨਸ ਦੋ। ਤਾਂ ਬੱਚੇ ਇਹਦੇ 'ਚ ਕਨਫਿਊਜ਼ ਹੋਣ ਦੀ ਲੋੜ ਨਹੀਂ ਹੈ, ਜਿਹੜੀ ਸਮੀਕਰਨ ਇਹਨੂੰ ਸੈਟਿਸਫਾਈ ਕਰੇਗੀ, ਮਤਲਬ ਇਹਦਾ ਹੱਲ ਹੋਵੇਗੀ, ਉਹ ਦੂਜੀ ਦਾ ਵੀ ਹੋਵੇਗੀ। ਸੋ ਦੋਨਾਂ ਵਾਸਤੇ ਮੱਥਾ ਮਾਰਨ ਦੀ ਲੋੜ ਨਹੀਂ, ਆਪਾਂ ਕੇਵਲ ਇੱਕ ਵਾਸਤੇ ਹੀ ਹੱਲ ਕਰਾਂਗੇ। ਕਿਹੜਾ ਪੁਆਇੰਟ ਹੈ ਪਹਿਲਾ? ਇੱਕ ਦੋ। ਇਹਦਾ ਮਤਲਬ x ਦਾ ਮੁੱਲ ਇੱਕ ਹੈ, y ਦਾ ਮੁੱਲ ਦੋ ਹੈ। ਹੁਣ ਇਸ ਮੁੱਲ ਨੂੰ ਤੁਸੀਂ ਪਹਿਲੀ ਸਮੀਕਰਨ 'ਚ ਭਰ ਕੇ ਦੇਖਿਓ, ਇੱਕ ਜੋੜ ਦੋ ਕਿੰਨਾ ਬਣਦਾ? ਤਿੰਨ। ਕੀ ਬਰਾਬਰ ਹੈਗਾ ਜ਼ੀਰੋ ਦੇ? ਨਹੀਂ ਹੈਗਾ, ਤਾਂ ਇਹ ਇਹਦਾ ਹੱਲ ਨਹੀਂ ਹੋ ਸਕਦਾ। ਦੂਜੀ ਦੇਖੋ, ਇੱਕ y ਬਰਾਬਰ ਦੋ ਐਕਸ, ਹੁਣ y ਤਾਂ ਮਗਰ ਲਗਾ ਆ y ਹੈ, ਤਾਂ ਦੋ ਬਰਾਬਰ ਹੈ ਦੋ ਗੁਣਾ ਇੱਕ, ਕਿਉਂਕਿ x ਦਾ ਮੁੱਲ ਕਿੰਨਾ ਹੈ? ਇੱਕ, ਤਾਂ ਦੋ ਬਰਾਬਰ ਦੋ ਸੈਟਿਸਫਾਈ ਕਰਦਾ, ਤਾਂ b ਤੁਹਾਡਾ ਕੀ ਹੈ? ਆਨਸਰ ਹੈ। ਅੱਗੇ ਵੀ ਚੈੱਕ ਕਰਨਾ ਕਰ ਸਕਦਾ, y ਬਰਾਬਰ x, y ਬਰਾਬਰ x ਹੈਗਾ? ਨਹੀਂ ਹੈਗਾ, ਇਹ ਵੀ ਨਹੀਂ ਹੈਗਾ, ਇਹ ਵੀ ਨਹੀਂ ਹੈਗਾ। Y ਬਰਾਬਰ ਹੈ ਦੋ ਐਕਸ ਜੋੜ ਇੱਕ, ਜਦੋਂ y ਦਾ ਮੁੱਲ ਦੋ ਐਕਸ ਦੇ ਬਰਾਬਰ ਹੋ ਗਿਆ ਤਾਂ ਦੋ ਐਕਸ ਜੋੜ ਇੱਕ ਦੇ ਬਰਾਬਰ ਕਿਵੇਂ ਹੋ ਜੂ? ਇਹ ਵੀ ਨਹੀਂ ਹੈਗਾ। ਤਾਂ ਦੋ ਪੁਆਇੰਟ ਤੁਹਾਨੂੰ ਉਲਝਾਉਣ ਵਾਸਤੇ ਲਿਖੇ ਹੋਏ ਨੇ, ਦੋ ਦੇਖਣ ਦੀ ਲੋੜ ਨਹੀਂ, ਇੱਕ ਨਾਲ ਹੀ ਤੁਸੀਂ ਦੇਖ ਲੈਣਾ ਤੇ ਤੁਹਾਨੂੰ ਹੱਲ ਲੱਭ ਜਾਣਾ।
The linear equation three x minus five y ਬਰਾਬਰ ਪੰਦਰਾਂ, ਕਹਿੰਦੇ ਇਹਦੇ ਕੀ ਹੋਊਗਾ, ਕਿੰਨੇ ਹੱਲ ਹੋਣਗੇ? ਬੇਟਾ, ਜਦੋਂ ਦੇਖੋ ਦੋ ਸਮੀਕਰਨਾਂ ਦਿੱਤੀਆਂ ਹੋਣ, ਜਿਵੇਂ ਮੰਨ ਲਓ ਨਾਲ ਆਹ ਦੇ ਦਿੰਦੇ, ਇੱਕ ਤੁਹਾਨੂੰ ਦੇ ਰੱਖਿਆ ਤਿੰਨ ਐਕਸ ਘਟਾਓ ਪੰਜ ਵਾਈ ਬਰਾਬਰ ਪੰਦਰਾਂ। ਜਦੋਂ ਦੋ ਦਿੱਤੀਆਂ ਨੇ ਤਾਂ ਤੁਹਾਡੇ ਹੱਲ ਕੀ ਹੁੰਦੇ ਨੇ? ਜਾਂ ਇੱਕ ਹੱਲ ਹੁੰਦਾ, ਜਾਂ ਹੁੰਦਾ ਕੋਈ ਹੱਲ ਨਹੀਂ, ਜਾਂ ਹੁੰਦਾ ਅਨੇਕ ਹੱਲ ਹਨ। ਪਰ ਯਾਦ ਰੱਖੋ, ਜਦੋਂ ਤੁਹਾਨੂੰ ਇੱਕੋ ਹੀ ਦਿੱਤੀ ਹੈ, ਚਾਹੇ ਆਹ ਦਿੱਤੀ ਹੈ ਚਾਹੇ ਆਹ ਦਿੱਤੀ ਹੈ, ਹੁਣ ਤਾਂ ਆਪਣੇ ਕੋਲ ਇਕੱਲੀ ਸਵਾਲ ਵਾਲੀ ਆਹੀ ਦਿੱਤੀ ਹੈ, ਤਾਂ ਇਹਦੇ ਹਮੇਸ਼ਾ ਕੀ ਹੁੰਦੇ ਨੇ? ਅਨੰਤ ਹੱਲ ਹੁੰਦੇ। ਜਦੋਂ ਇੱਕ ਰੇਖੀ ਸਮੀਕਰਨ ਹੈ ਦੋ ਚੱਲਾਂ ਵਾਲੀ, ਦੋ ਚੱਲ ਮਤਲਬ x ਤੇ y ਵਾਲੀ, ਤਾਂ ਇਹਦੇ ਹਮੇਸ਼ਾ ਕਿੰਨੇ ਹੱਲ ਹੁੰਦੇ ਨੇ? ਅਨੇਕ ਹੱਲ ਹੁੰਦੇ ਨੇ। ਤਾਂ ਤਾਂ ਸਮਝ ਲੱਗ ਗਈ ਤੁਹਾਨੂੰ, ਦੋ ਚੱਲਾਂ ਵਾਲੇ ਰੇਖੀ ਸਮੀਕਰਨ ਹੈ। ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਗੱਲ ਕਰਕੇ ਹਟਿਆ, ਟੂ ਵੇਰੀਏਬਲ ਨੇ, ਤੇ ਯੂਨੀਕ ਸੋਲੂਸ਼ਨ ਕਦੋਂ ਹੁੰਦਾ? ਤਾਂ ਤਿੰਨ ਹੀ ਆਪਣੇ ਕੋਲ ਸਟੇਟਮੈਂਟਾਂ ਨੇ, ਇੱਕ ਪਹਿਲੀ ਹੈ, ਇੱਕ ਦੂਜੀ ਹੈ, ਤੀਜੀ, ਤਿੰਨ ਨੇ। ਇਹਨਾਂ ਵਿੱਚੋਂ ਕੋਈ ਨਹੀਂ, ਇਹ ਤਾਂ ਦੇਖੋ ਨਹੀਂ ਹੈਗਾ। ਤਾਂ ਜਦੋਂ ਤੁਹਾਨੂੰ ਪਹਿਲੀ ਸਥਿਤੀ ਉਤਪੰਨ ਹੋਵੇ ਤਾਂ ਇਹਦਾ ਕੋਈ ਹੱਲ ਨਹੀਂ, ਨੋ ਸੋਲੂਸ਼ਨ, ਕੋਈ ਹੱਲ ਨਹੀਂ, ਠੀਕ ਹੈ। ਤੇ ਇਦਾਂ ਦੀ ਜਿਹੜੀ ਸਮੀਕਰਨ ਹੁੰਦੀ ਹੈ, ਇਹਦਾ ਜਿਹੜਾ ਗ੍ਰਾਫ ਬਣਦਾ ਉਹ ਸਮਾਨਾਂਤਰ ਹੁੰਦਾ। ਗ੍ਰਾਫ ਕੀ ਹੁੰਦਾ? ਸਮਾਨਾਂਤਰ। ਦੂਜੀ ਸਥਿਤੀ ਹੈ ਇਹ ਵਾਲੀ, ਇਹ 'ਚ ਕੀ ਹੁੰਦਾ? ਅਨੇਕਾਂ ਹੱਲ ਹੁੰਦੇ ਨੇ। ਜਿਹੜਾ ਗ੍ਰਾਫ ਹੁੰਦਾ ਉਹ ਕੀ ਹੁੰਦਾ ਇਹਦਾ? ਸੰਪਾਤੀ, ਅੰਗਰੇਜ਼ੀ 'ਚ ਬੋਲਦੇ ਕੋਇਨਸਾਈਡ। ਅਨੇਕਾਂ ਮਤਲਬ ਸੋ ਮੈਨੀ ਸੋਲੂਸ਼ਨ। ਤੇ ਜਿਹੜੀ ਤੀਜੀ ਸਥਿਤੀ ਹੈ, ਇਹਦੇ ਵਿੱਚ ਕੀ ਹੁੰਦਾ? ਇੱਕ ਹੱਲ ਹੈ। ਤੇ ਗ੍ਰਾਫ ਵੀ ਕਿੱਦਾਂ ਦਾ ਹੁੰਦਾ? ਐਦਾਂ ਲਾਈਨਾਂ ਆਪਸ ਵਿੱਚ ਕੱਟਦੀਆਂ ਨੇ, ਇੱਕ ਬਿੰਦੂ ਤੇ ਕੱਟਦੀਆਂ, ਇਸੇ ਕਰਕੇ ਆਪਾਂ ਲਿਖਦੇ ਵੀ ਇੱਕ ਹੱਲ ਹੈ। ਤਾਂ ਇਹਦਾ ਆਪਾਂ ਨੇ ਪੁੱਛਿਆ ਇੱਕ ਹੱਲ ਹੈ, ਤਾਂ ਕਿਹੜੀ ਸਮੀਕਰਨ ਲਾਉਣੀ ਹੈ? ਤੀਜੇ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। ਅਗਲਾ ਸਵਾਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਸੀ, ਦੇ ਗ੍ਰਾਫ ਬਣਦਾ ਤੇ ਗ੍ਰਾਫ ਕਹਿੰਦੇ ਕਿੱਦਾਂ ਦਾ ਹੋਊਗਾ? ਤਾਂ ਆਪਾਂ ਗ੍ਰਾਫ ਵਾਸਤੇ ਗ੍ਰਾਫ ਨਹੀਂ ਬਣਾਉਣ ਦੀ ਲੋੜ ਹੁੰਦੀ, ਤਾਂ ਆਪਾਂ ਇਹਨੂੰ ਉਹੀ ਬਣਾਵਾਂਗੇ ਜਿਵੇਂ ਆਪਣਾ ਪਹਿਲਾਂ ਬਣਿਆ ਹੋਇਆ। ਇਹ ਸਮੀਕਰਨ ਨੂੰ ਉੱਪਰ ਇਹਦੇ ਬਰਾਬਰ, ਇਹਨੂੰ ਇਹਦੇ ਬਰਾਬਰ। ਇੱਥੋਂ ਆਪਾਂ A one, A two, B one, B two, C one, C two ਆਪਾਂ ਕੱਢ ਲਾਂਗੇ। ਤਾਂ A one ਕਿੰਨਾ ਬਣਦਾ? ਆ A one ਹੈ, ਆ B one ਹੈ, ਆ ਕੀ ਹੈ? C one। ਇਸ ਤਰ੍ਹਾਂ ਹੀ A two, B two ਤੇ C two। A one ਕਿੰਨਾ? ਦਸ। B one ਕਿੰਨਾ? ਮਾਈਨਸ ਤੀਹ।
ਤੇ c one ਕਿੰਨਾ? ਸੋਲਾਂ। ਚਲੋ ਆਪਾਂ ਪਹਿਲਾਂ ਲਿਖ ਹੀ ਲਈਏ, ਐਂ ਤਾਂ ਨਹੀਂ ਸਮਝ ਲੱਗਣਾ। a one ਬਟੇ a to ਦਸ ਬਟੇ ਤਿੰਨ, ਕਲੀਅਰ ਹੈ। b one ਬਟੇ b to minus ਤੀਹ ਬਟੇ ਮਾਈਨਸ ਨੌ, ਕੱਟਦਾ ਤਿੰਨ ਤੇ ਫਿਰ ਕੱਟ ਗਿਆ ਦਸ ਬਟੇ ਤਿੰਨ। ਲਓ ਜੀ, ਇਹ ਤਾਂ ਬਰਾਬਰ ਆ ਗਏ। ਤੀਜਾ ਆਪਾਂ ਮਾੜਾ ਰੰਗ ਬਦਲ ਕੇ ਕਰ ਦਈਏ। c one ਬਟੇ c to ਬਰਾਬਰ ਹੈ ਸੋਲਾਂ ਬਟੇ ਚੌਵੀ ਬਟੇ ਕਿੰਨਾ? ਪੰਜ। ਜਿਹੜਾ ਬਟੇ ਦੇ ਬਟੇ ਹੁੰਦਾ ਉੱਪਰ ਚਲਾ ਜਾਂਦਾ, ਸੋਲਾਂ ਗੁਣਾ ਪੰਜ ਬਟੇ ਚੌਵੀ। ਇਹ ਵੀ ਕੱਟ ਕੇ ਤੁਹਾਡਾ ਕਿੰਨਾ ਆਜੂ? ਦਸ ਬਟੇ ਤਿੰਨ। ਤਾਂ ਸਾਰੀਆਂ ਰਕਮਾਂ ਬਰਾਬਰ ਆ ਗਈਆਂ। ਮਤਲਬ ਜਿਵੇਂ ਤੁਹਾਡੀ ਦੂਜੀ ਆਪਸ਼ਨ ਸੀ ਪਹਿਲੇ ਸਵਾਲ ਦੀ, ਉੱਦਾਂ ਦੀ ਆਪਸ਼ਨ ਬਣ ਗਈ। ਤੇ ਇਹਦੇ ਵਾਸਤੇ ਮੈਂ ਤੁਹਾਨੂੰ ਕੀ ਦੱਸਿਆ ਜੀ, ਗ੍ਰਾਫ ਕਿੱਦਾਂ ਦਾ ਹੁੰਦਾ ਹੈ? ਸੰਪਾਤੀ। ਤਾਂ ਇਹ ਜਿਹੜੀ ਸਮੀਕਰਨ ਆ ਉਹ ਆਹ ਰੂਪ ਬਣ ਰਹੀ ਆ। ਆਹ ਰੂਪ ਮਤਲਬ ਕੀ ਹੈ? ਕੋਇਨਸੀਡੈਂਟ ਨੇ, ਸੰਪਾਤੀ ਨੇ। ਸੰਪਾਤੀ ਮਤਲਬ ਦੋਨੇ ਲਾਈਨਾਂ ਇੱਕ ਲਾਈਨ ਦੇ ਉੱਤੇ ਹੀ ਆ ਰਹੀਆਂ ਨੇ। ਮਤਲਬ ਜੇ ਪਹਿਲੀ ਦਾ ਗ੍ਰਾਫ ਆਹ ਬਣਦਾ ਤਾਂ ਦੂਜੀ ਦਾ ਗ੍ਰਾਫ ਵੀ ਇਹ ਹੀ ਬਣਦਾ। ਇਹਨੂੰ ਬੋਲਦੇ ਆ ਸੰਪਾਤੀ। ਕੀ ਬੋਲਦੇ ਆ? ਸੰਪਾਤੀ। ਸਮਝ ਲੱਗਿਆ? ਕਿਹੜਾ ਸਮੀਕਰਨ ਦਾ ਹੱਲ ਨਹੀਂ ਹੈ? ਨਾਟ ਸੋਲੂਸ਼ਨ। ਤਾਂ ਨਾਟ ਸੋਲੂਸ਼ਨ ਵਾਸਤੇ ਦੇਖੋ, ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸਦਾ। ਵੈਸੇ ਤਾਂ ਚਾਰੇ ਭਰ ਕੇ ਦੇਖਣੇ ਹੁੰਦੇ ਨੇ, ਪਰ ਉਹਦੇ ਆਪਾਂ ਕੰਪੀਟੀਟਿਵ ਐਗਜ਼ਾਮ ਦੀ ਤਰ੍ਹਾਂ ਹੱਲ ਕਰ ਰਹੇ ਹਾਂ। ਤਾਂ ਦੇਖੋ, ਇਹਦੇ ਮਗਰ ਵੀ ਮਾਈਨਸ ਚਾਰ, ਇਹਦੇ ਮਗਰ ਵੀ ਮਾਈਨਸ ਚਾਰ, ਤਾਂ ਇਹਨਾਂ ਦੋਨਾਂ ਚੋਂ ਹੀ ਤੁਹਾਡਾ ਮਤਲਬ ਤੁਹਾਨੂੰ ਆਨਸਰ ਲੱਭ ਜਾਣਾ, ਕਿਉਂਕਿ ਇਹ ਨਹੀਂ ਹੋ ਸਕਦਾ ਵੀ ਦੋਨਾਂ ਦੀ ਜਿਹੜੀ ਮਗਰਲੀ ਵੈਲਿਊ ਹੈ, ਮਗਰਲੀ ਵੈਲਿਊ ਭਾਵ y ਦੀ ਵੈਲਿਊ ਸੇਮ ਹੈ, ਲੇਕਿਨ x ਦੀ ਵੈਲਿਊ ਕੀ ਹੈ ਦੋਨਾਂ 'ਚ? ਡਿਫਰੈਂਟ ਹੈ। ਇੱਧਰ ਤਿੰਨ ਹੈ, ਇੱਧਰ ਕਿੰਨੀ ਹੈ? ਛੇ। ਤਾਂ ਇਹਨਾਂ ਦੇ ਵਿੱਚੋਂ ਹੀ ਆਪਾਂ ਨੂੰ ਲੱਭ ਜਾਣਾਗਾ ਵੀ ਇੱਕ ਹੱਲ ਹੋਊਗਾ ਤੇ ਇੱਕ ਨਹੀਂ ਹੋਊਗਾ। ਤਾਂ ਆਪਾਂ ਪਹਿਲਾਂ ਆਹ ਭਰ ਕੇ ਦੇਖ ਲਓ। ਤਿੰਨ y ਜੋੜ ਇੱਕ, y ਮਤਲਬ ਮਾਈਨਸ ਚਾਰ ਜੋੜ ਇੱਕ, ਤਿੰਨ, x ਦੇ ਮੁੱਲ ਕਿੰਨੇ ਆ? ਤਿੰਨ ਭਰਨਾ, ਘਟਾਓ, ਆ ਸੌਰੀ, ਤਿੰਨ ਭਰਨਾ ਸੀ, ਤਿੰਨ ਘਟਾਓ ਚਾਰ, ਤਾਂ ਚਾਰ ਤੇ ਇੱਕ ਮਾਈਨਸ ਤਿੰਨ, ਤਿੰਨ ਗੁਣਾ ਮਾਈਨਸ ਇੱਕ, ਤਾਂ ਮਾਈਨਸ ਤਿੰਨ ਬਰਾਬਰ ਮਾਈਨਸ ਤਿੰਨ ਹੈ। ਇਹਦਾ ਮਤਲਬ ਇਹ ਤਾਂ ਹੱਲ ਹੈਗਾ। ਉਹਨਾਂ ਨੇ ਪੁੱਛਿਆ ਹੱਲ ਨਹੀਂ ਹੈ। ਜਦੋਂ ਇਹ ਹੱਲ ਹੋ ਗਿਆ ਤਾਂ ਆਟੋਮੈਟਿਕਲੀ ਹੋ ਗਿਆ ਵੀ ਇਹ ਹੱਲ ਨਹੀਂ ਹੈ, ਪਰ ਫਿਰ ਵੀ ਆਪਾਂ ਚੈੱਕ ਤਾਂ ਕਰਨਾ ਜ਼ਰੂਰੀ ਹੈ। ਤਾਂ y ਜੋੜ ਇੱਕ ਮਾਈਨਸ ਚਾਰ ਜੋੜ ਇੱਕ, ਤਿੰਨ, x ਦਾ ਮੁੱਲ ਛੇ ਘਟਾਓ ਚਾਰ, ਮਾਈਨਸ ਤਿੰਨ, ਤਿੰਨ, ਛੇ ਚੋਂ ਚਾਰ ਕੱਢੀਏ ਦੋ, ਮਾਈਨਸ ਤਿੰਨ ਬਰਾਬਰ ਹੈ ਤਿੰਨ ਦੂਣੀ ਛੇ। ਦੱਸੋ ਜੀ, ਇਹ ਦੋਨੋਂ ਬਰਾਬਰ ਹੈਗੇ ਆ? ਕਿਸੇ ਪੱਖੋਂ ਵੀ ਨਹੀਂ। ਤਾਂ ਜਿਹੜੀ ਚੌਥੀ ਆਪਸ਼ਨ ਸੀ ਤੁਹਾਡੀ, ਇਹ ਸੋਲਿਊਸ਼ਨ ਨਹੀਂ ਸੀ। ਤਾਂ ਉਮੀਦ ਹੈ ਵੀ ਤੁਹਾਨੂੰ ਮੈਥਡ ਵੀ ਮੇਰਾ ਵਧੀਆ ਲੱਗਿਆ ਹੋਊ, ਠੀਕ ਹੈ, ਵੀ ਆਪਾਂ ਕਿਵੇਂ ਆਪਾਂ ਸੌਖੇ ਤਰੀਕੇ ਨਾਲ ਦੇਖ ਸਕਦੇ ਹਾਂ। ਜੇ ਮੈਥਡ ਆਪਣੇ ਸੌਖੇ ਲੱਗ ਰਹੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਹਜੇ ਬਥੇਰੀਆਂ ਸ਼ੀਟਾਂ ਆਉਣੀਆਂ, ਬਥੇਰੇ ਪੇਪਰ ਹੋਣੇ ਨੇ, ਸਤੰਬਰ ਦੇ ਵੀ ਟੈਸਟ ਆਉਣੇ ਆ, ਪੱਕੇ ਵੀ ਹੋਣੇ ਆ, ਪ੍ਰੀ ਬੋਰਡ ਵੀ ਹੋਣੇ ਆ ਨਾ, ਸਾਰੇ ਸੋਲਿਊਸ਼ਨ ਤੁਹਾਨੂੰ ਮਿਲਦੇ ਰਹਿਣਗੇ। ਕਿਹੜਾ ਕਥਨ ਸਹੀ ਨਹੀਂ ਹੈ? Not true.
X ਬਰਾਬਰ ਜ਼ੀਰੋ ਦਾ ਇਕੁਏਸ਼ਨ ਆਫ y x, ਬਿਲਕੁਲ ਠੀਕ ਹੈ। X ਬਰਾਬਰ ਜ਼ੀਰੋ ਦਾ ਮਤਲਬ ਦੇਖੋ, ਇੱਥੇ ਵੀ x zero ਹੈ, ਇੱਥੇ ਵੀ x zero ਹੈ, ਇੱਥੇ ਵੀ x zero ਹੈ, ਸਾਰੀ ਲਾਈਨ ਤੇ x zero ਹੈ, ਤਾਂ ਲਾਈਨ ਕਿਹੜੀ ਹੋਗੀ? Y x। ਤਾਂ ਕਥਨ ਬਿਲਕੁਲ ਸਹੀ ਹੈ। ਗ੍ਰਾਫ ਆਫ y ਬਰਾਬਰ a, y ਬਰਾਬਰ a ਦਾ ਮਤਲਬ ਹੁੰਦਾ ਜਿਹੜਾ ਗ੍ਰਾਫ ਹੈ ਉਹ ਪੈਰਲਲ ਹੁੰਦਾ x Axis. ਜੇ ਮੈਂ ਲਾਈਨ ਲੈ ਕੇ ਸਮਝਾਵਾਂ ਤੁਹਾਨੂੰ, ਤਾਂ ਇਹ ਹੈਗਾ y ਬਰਾਬਰ a ਦਾ ਗ੍ਰਾਫ, ਜਿੱਥੇ y ਦਾ ਮੁੱਲ ਕਿਹਦੇ ਬਰਾਬਰ ਹੈ? A ਦੇ ਬਰਾਬਰ। ਤਾਂ ਇਹ ਪੈਰਲਲ ਟੂ x Axis ਹੈ, ਬਿਲਕੁਲ ਠੀਕ ਹੈ ਵੀ। Y ਬਰਾਬਰ mx ਮੂਲ ਬਿੰਦੂ ਚੋਂ ਨਿਕਲਦੀ ਹੈ ਥਰੂ ਦਾ origin। ਦੇਖੋ, origin ਚ ਉਹੀ ਨਿਕਲੂ। ਦੇਖੋ, ਦੋਨਾਂ ਦੇ ਵਿੱਚ ਜੇ ਜ਼ੀਰੋ ਮੁੱਲ ਸੈਟੀਸਫਾਈ ਕਰ ਜੇ, ਦੇਖੋ, y ਦਾ ਮੁੱਲ ਵੀ ਜ਼ੀਰੋ ਰੱਖ ਦਿਓ, x ਦਾ ਜ਼ੀਰੋ ਰੱਖ ਦਿਓ, ਜੇ ਸਮੀਕਰਨ ਬਰਾਬਰ ਹੋ ਜੇ, ਜ਼ੀਰੋ ਬਰਾਬਰ ਜ਼ੀਰੋ ਹੁੰਦੀ ਹੈ, ਤਾਂ y ਬਰਾਬਰ mx ਵੀ ਕਥਨ ਆਪਣਾ ਕੀ ਹੋ ਗਿਆ? ਸਹੀ ਹੋ ਗਿਆ। ਤਾਂ ਪਹਿਲੇ ਤਿੰਨੇ ਕਥਨ ਜੇ ਸਹੀ ਨੇ, ਤਾਂ ਜਿਹੜਾ ਆਪਣੇ ਤੋਂ ਪੁੱਛਿਆ ਸੀ, ਆਪਣੇ ਤੋਂ ਕੀ ਪੁੱਛਿਆ ਸੀ? ਗਲਤ, ਸਹੀ ਨਹੀਂ ਹੈ। ਤਾਂ y ਬਰਾਬਰ zero equation of y axis। ਅਬ ਉੱਪਰ ਹੀ ਕਰਕੇ ਹਟਿਆ, x ਬਰਾਬਰ ਜ਼ੀਰੋ y x ਦੀ ਇਕੁਏਸ਼ਨ ਹੁੰਦੀ ਹੈ, ਲੇਕਿਨ y ਬਰਾਬਰ ਜ਼ੀਰੋ ਦੀ ਕਿਹੜੀ ਹੁੰਦੀ ਸੀ? X Axis। ਤਾਂ ਇਹ ਆਪਾਂ ਨੇ ਆਨਸਰ ਲਾਉਣਾ ਆਪਸ਼ਨ ਨੰਬਰ ਚਾਰ। ਤਾਂ y ਬਰਾਬਰ ਜ਼ੀਰੋ ਕਿੱਥੇ ਹੁੰਦੀ ਹੈ? ਜਿੱਥੇ y ਦਾ ਮੁੱਲ ਜ਼ੀਰੋ। ਆ ਸਾਰੀਆਂ ਵੈਲਿਊ ਨੇ ਜਿੱਥੇ y ਦਾ ਮੁੱਲ ਜ਼ੀਰੋ ਹੈ। ਇਹ ਕੀ ਸੀ? X Axis। ਇਹਨਾਂ ਨੇ ਲਿਖਤਾ y Axis, ਤਾਂ ਕਥਨ ਕੀ ਹੋ ਗਿਆ? ਗਲਤ ਹੋ ਗਿਆ। The cost of a computer is thrice the cost of mobile phone. Computer ਤਿੱਗਣੇ ਮੁੱਲ ਦਾ ਮੋਬਾਈਲ ਫੋਨ ਨਾਲੋਂ। ਜੇ ਕੰਪਿਊਟਰ ਨੂੰ ਆਪਾਂ y ਲੈਣਾ ਹੈ ਤੇ ਮੋਬਾਈਲ ਨੂੰ ਕੀ ਲੈਣਾ? X। ਹੁਣ ਮੋਬਾਈਲ ਮੇਰਾ X ਹੋ ਗਿਆ ਤੇ ਕੰਪਿਊਟਰ ਮੇਰਾ Y ਹੋ ਗਿਆ, ਤੇ ਤਿੱਗਣਾ ਕਿਹੜਾ ਹੈ? ਕੰਪਿਊਟਰ। ਜੇ ਮੈਂ ਦੋਨਾਂ ਨੂੰ ਬਰਾਬਰ ਕਰਨਾ ਹੋਵੇ ਤਾਂ ਤਿੰਨ ਨਾਲ ਗੁਣਾ ਕਿਹਨੂੰ ਕਰਾਂ ਬਰਾਬਰ ਹੋ ਜਾਣ? ਜੇ ਮੋਬਾਈਲ ਨੂੰ ਗੁਣਾ ਕਰੂੰਗਾ ਫੇਰ ਹੀ ਬਰਾਬਰ ਹੋਣਗੇ, ਕਿਉਂਕਿ ਕੰਪਿਊਟਰ ਤਾਂ ਮਹਿੰਗਾ। ਤਾਂ ਸਿੰਪਲ ਹੋ ਗਿਆ, y ਘਟਾਓ ਤਿੰਨ x ਬਰਾਬਰ ਹੈ ਜ਼ੀਰੋ, ਯਾਨੀ ਕਿ ਸਮੀਕਰਨ ਕਿਹੜੀ ਹੋਗੀ? ਨੰਬਰ ਤਿੰਨ। ਅੱਗੇ ਆਪਾਂ ਨੂੰ ਫਾਰਮੂਲਾ ਦੇ ਰੱਖਿਆ ਫਾਰਨਹੀਟ ਦਾ। ਕਹਿੰਦੇ ਤਾਪਮਾਨ ਕਿੰਨਾ ਗਾ? ਤੀਹ ਡਿਗਰੀ ਸੈਂਟੀਗ੍ਰੇਡ। ਕੀ ਬਦਲਣਾ? ਫਾਰਨਹੀਟ। ਕੁਛ ਵੀ ਨਹੀਂ ਕਰਨਾ। F ਬਰਾਬਰ ਨੌ ਬਟੇ ਪੰਜ ਸੈਲਸੀਅਸ। ਸੈਲਸੀਅਸ ਕਿੰਨਾ ਲੈਤਾ ਉਰੇ? ਤੀਹ। ਬਸ ਉਰੇ ਸਮੀਕਰਨ 'ਚ ਤੀਹ ਰੱਖ ਦੇਣਾ, ਤੁਹਾਡਾ ਹੱਲ ਹੋ ਗਿਆ। ਪੰਜ ਏਕਮ ਪੰਜ, ਪੰਜ ਛੀਕਾ ਤੀਹ, ਤਾਂ F ਬਰਾਬਰ ਨੌ ਛੀਕ ਚੁਰੰਜਾ ਜੋੜ ਬੱਤੀ, ਚੁਰੰਜਾ ਦੇ ਬੱਤੀ ਕਿੰਨੇ ਹੁੰਦੇ ਨੇ? ਛਿਆਸੀ। ਤਾਂ ਕਿੰਨਾ ਬਣ ਗਿਆ? ਪਹਿਲੀ ਸਮੀਕਰਨ ਤੁਹਾਡਾ ਕੀ ਹੋ ਗਿਆ? ਹੱਲ ਹੋ ਗਿਆ।
X ਘਟਾਓ ਦੋ y ਬਰਾਬਰ ਚਾਰ ਦੇ ਹੱਲ ਹਨ। ਸੋਲੂਸ਼ਨ ਆਫ ਇਕੁਏਸ਼ਨ x ਘਟਾਓ ਦੋ y ਬਰਾਬਰ ਹੈ ਚਾਰ। ਤਾਂ ਇੱਥੇ ਵੀ ਤੁਹਾਨੂੰ ਇਹੀ ਦੱਸਾਂਗੇ ਕਿੱਥੋਂ ਤੁਹਾਨੂੰ ਪਤਾ ਲੱਗਣਾ। ਦੇਖੋ, ਇਹਦੇ ਮਗਰ ਵੀ ਜ਼ੀਰੋ ਹੈ, ਇਹਦੇ ਮਗਰ ਵੀ ਜ਼ੀਰੋ ਹੈ, ਇਹਦੇ ਮਗਰ ਵੀ ਜ਼ੀਰੋ ਹੈ। ਤਾਂ ਆਪਣੇ ਇਹਨਾਂ ਤਿੰਨਾਂ ਦੇ ਵਿੱਚੋਂ ਹੀ ਤੁਹਾਡਾ ਹੱਲ ਲੱਭ ਜਾਣਾ। ਤਾਂ ਆਪਾਂ ਟਰਾਈ ਕਰੀਏ, ਪਹਿਲਾਂ ਪਹਿਲੇ ਵਾਸਤੇ ਇਹਦੇ ਨਾਲ ਹੱਲ ਕਰਦੇ ਹਾਂ। ਦੋ ਘਟਾਓ ਦੋ, y ਦਾ ਮੁੱਲ ਕਿੰਨਾ? ਜ਼ੀਰੋ। ਜਿਹੜਾ ਪਹਿਲਾ ਮੁੱਲ ਹੁੰਦਾ ਪੁੱਤ x ਦਾ ਹੁੰਦਾ, ਮਗਰ ਵਾਲਾ ਮੁੱਲ ਕਿਹਦਾ ਹੁੰਦਾ? Y ਦਾ। ਦੋ ਘਟਾਓ ਦੋ ਗੁਣਾ ਜ਼ੀਰੋ ਕਿੰਨਾ ਹੁੰਦਾ? ਜ਼ੀਰੋ। ਕਿੰਨਾ ਬਣ ਗਿਆ? ਦੋ। ਇੱਥੇ ਕਹਿੰਦੇ ਬਰਾਬਰ ਹੈ ਚਾਰ ਦੇ, ਹੈਗਾ? ਨਹੀਂ ਹੈਗਾ। ਇਹਦਾ ਮਤਲਬ ਇਹ ਹੱਲ ਨਹੀਂ ਹੈਗਾ। ਹੁਣ ਆਪਾਂ ਦੇਖਣਾ ਚਾਰ ਕੌਮਾ ਜ਼ੀਰੋ। ਚਾਰ ਘਟਾਓ ਦੋ, y ਦਾ ਮੁੱਲ ਕਿੰਨਾ ਭਰਨਾ? ਜ਼ੀਰੋ। ਚਾਰ ਘਟਾਓ ਜ਼ੀਰੋ ਬਰਾਬਰ ਹੈ ਚਾਰ। ਲਓ ਜੀ, ਚਾਰ ਬਰਾਬਰ ਚਾਰ ਦੇ ਹੈਗਾ, ਇਹਦਾ ਮਤਲਬ ਤੀਜਾ ਤੁਹਾਡਾ ਕੀ ਹੈ? ਹੱਲ ਹੈ। ਜੋ ਤੁਹਾਨੂੰ ਹੱਲ ਲੱਭ ਗਿਆ ਤਾਂ ਅੱਗੇ ਚੈੱਕ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਟਾਈਮ ਬਾਉਂਡ ਕੰਮ ਵੀ ਨਾਲ ਹੈ। ਅੱਸੀ ਪ੍ਰਸ਼ਨ ਤੁਸੀਂ ਨੇ ਕਰਨਾ, ਸਿਰਫ ਡੇਢ ਘੰਟਾ ਮਿਲਦਾ। ਦੋ ਸੰਖਿਆਵਾਂ ਦੱਸਣੀਆਂ ਜਿਨ੍ਹਾਂ ਦਾ ਜੋੜ ਕੀ ਹੈ? ਪਝੱਤਰ ਹੈ ਤੇ ਅੰਤਰ ਕੀ ਹੈ? ਪੰਦਰਾਂ। Sum is seventy five, difference is fifty. ਦੇਖੋ, ਪੁਰਾਣੇ ਸਟਾਈਲਾਂ ਦੇ ਵਿੱਚ ਜਿਵੇਂ ਆਪਾਂ ਸਿਲੇਬਸ 'ਚ ਕਰਦੇ ਹਾਂ, x ਤੇ y ਮੰਨ ਕੇ ਕਰਦੇ ਹਾਂ। ਆਪਾਂ ਕੀ ਲਿਖਦੇ? X ਜੋੜ y ਬਰਾਬਰ ਪਝੱਤਰ, x ਘਟਾਓ y ਬਰਾਬਰ ਪੰਦਰਾਂ। ਉੱਥੋਂ ਆਪਾਂ x ਤੇ y ਦਾ ਮੁੱਲ ਕੱਢ ਲੈਂਦੇ ਸੀ। ਕਿੱਦਾਂ? ਜੋੜ ਲੈਣਾ, ਦੋ x ਬਰਾਬਰ ਹੈ ਨੱਬੇ, ਤਾਂ x ਦਾ ਮੁੱਲ ਕਿੰਨਾ ਬਣ ਗਿਆ? ਪੰਤਾਲੀ। ਲਓ ਜੀ, ਮੈਂ ਤੁਹਾਨੂੰ ਸੋਲਵ ਵੀ ਕਰਾਤਾ। ਹੁਣ x ਦਾ ਮੁੱਲ ਪੰਤਾਲੀ, ਮਤਲਬ ਜਿੱਥੇ ਪੰਤਾਲੀ ਨਜ਼ਰ ਆ ਰਿਹਾ ਤੁਹਾਡਾ ਕੀ ਹੈ? ਹੱਲ ਹੈ। ਦੂਜੇ ਤੁਹਾਡਾ ਕੀ ਬਣ ਗਿਆ? ਹੱਲ ਬਣ ਗਿਆ। ਤੁਸੀਂ ਕਹੋ, ਸਰ, ਤੁਸੀਂ ਤਾਂ ਬੋਲਿਆ ਸੀ ਵੀ ਇਹਦਾ ਪੁਰਾਣਾ ਮੈਥਡ, ਨਵਾਂ ਕੀ ਹੈ? ਦੇਖੋ, ਦੋਨਾਂ ਦਾ ਜੋੜ ਕਿੰਨਾ ਹੈ? ਪਝੱਤਰ। ਤਾਂ ਸਭ 'ਚ ਹੀ ਜੋੜ ਪਝੱਤਰ ਹੈ, ਪਰ ਨਾਲ ਅੰਤਰ ਕਿੰਨਾ ਲਿਖਿਆ? ਪੰਦਰਾਂ। ਹੱਲ ਇੱਕੋ ਹੀ ਹੁੰਦਾ ਹੁੰਦਾ ਹਮੇਸ਼ਾ। ਤਾਂ ਪੰਦਰਾਂ ਅੰਤਰ ਤੇ ਇਹ 'ਚ ਅੰਤਰ ਕਿੰਨਾ ਹੈ? ਪੰਜ ਦਾ। ਇਹ 'ਚ ਕਿੰਨਾ ਹੈ? ਪੰਦਰਾਂ ਦਾ। ਇਹ 'ਚ ਕਿੰਨਾ ਹੈ? ਤਾਂ ਥੋੜ੍ਹਾ ਜਿਹਾ ਸਕਰੀਨ 'ਚ ਫਰਕ ਪੈ ਗਿਆ ਸੀ, ਪੰਤਾਲੀ ਦਾ। ਇਹ 'ਚ ਕਿੰਨਾ ਹੈ? ਪੱਚੀ ਦਾ। ਤਾਂ ਪੰਦਰਾਂ ਦਾ ਅੰਤਰ ਕੇਵਲ ਇੱਕ 'ਚ ਹੀ ਹੋਵੇਗਾ, ਸਮੀਕਰਨ ਨੰਬਰ ਦੋ। ਤਾਂ ਇਦਾਂ ਤੁਸੀਂ ਬੜਾ ਈਜ਼ੀਲੀ ਬਿਨਾਂ ਸਵਾਲ ਸੋਲਵ ਕੀਤੇ ਹੀ ਆਪਣਾ ਸਵਾਲ ਸੋਲਵ ਹੋ ਗਿਆ। ਜੋੜ ਪਝੱਤਰ ਹੋ ਗਿਆ ਤੇ ਅੰਤਰ ਕਿੰਨਾ ਹੋ ਗਿਆ? ਪੰਦਰਾਂ। ਬਾਕੀ ਦੇ ਅੰਤਰ ਪੰਦਰਾਂ ਹੀ ਹੈ ਨਹੀਂ ਸੀ। ਇਹ ਸੌਖਾ ਲੱਗਿਆ ਮੈਥਡ? ਠੀਕ ਹੈ। ਇਹ ਇਹਦਾ ਮੁੱਲ ਦੱਸਣਾ ਕਿ ਬਿੰਦੂ ਜਿਹੜਾ ਹੈਗਾ ਉਹ ਸਮੀਕਰਨ ਦੇ ਸਥਿਤ ਹੋਵੇ। ਸਥਿਤ ਦਾ ਮਤਲਬ ਸਮਝੋ ਹੱਲ ਹੋਵੇ। ਸਿੱਧੀ ਵੈਲਿਊ ਭਰ ਦੇਣੀ ਹੈ। X ਦੀ ਵੈਲਿਊ ਕਿੰਨੀ ਭਰਨੀ ਹੈ? ਪੰਜ। ਤੇ y ਦੀ ਵੈਲਿਊ ਕਿੰਨੀ ਭਰਨੀ ਹੈ? A। ਤਾਂ ਦੋ ਗੁਣਾ ਪੰਜ।
ਜੋੜ ਪੰਜ ਘਟਾਓ ਤਿੰਨ y, y ਦਾ ਮੁੱਲ ਕਿੰਨਾ ਭਰਨਾ ਹੈ? A zero. ਦੋ ਪੰਜ ਦਸ ਤੇ ਪੰਜ ਘਟਾਓ ਤਿੰਨ a ਬਰਾਬਰ ਹੈ ਜ਼ੀਰੋ। ਦਸ ਤੇ ਪੰਜ ਹੁੰਦੇ ਆ ਪੰਦਰਾਂ, ਘਟਾਓ ਤਿੰਨ a ਬਰਾਬਰ ਹੈ ਜ਼ੀਰੋ। ਪੰਦਰਾਂ ਉਧਰ ਚਲੇ ਗਏ, ਕਾਹਦੇ ਹੋ ਗਏ? ਘਟਾਓ ਦੇ। ਘਟਾਓ ਨਾ ਘਟਾਓ ਕੱਟ ਗਈ ਤੇ a ਦਾ ਮੁੱਲ ਕਿੰਨਾ ਰਹਿ ਗਿਆ? ਪੰਦਰਾਂ ਬਟੇ ਤਿੰਨ। ਪੰਦਰਾਂ ਬਟੇ ਤਿੰਨ ਕਿੰਨਾ ਦਾ? ਪੰਜ। ਜਿੱਥੇ ਮੈंने ਸਰਕਲ ਮਾਰਿਆ ਉੱਥੇ ਥੋੜ੍ਹੀ ਨਿਗਾਹ ਕਰੋ। A ਬਰਾਬਰ ਆ ਪੰਦਰਾਂ ਬਟੇ ਤਿੰਨ ਬਰਾਬਰ ਪੰਜ। ਤਾਂ ਤੁਸੀਂ ਨੇ ਆਨਸਰ ਕਿੰਨਾ ਲਿਖਣਾ ਹੈ? ਪੰਜ। ਪੰਜ ਮਤਲਬ ਆਪਸ਼ਨ ਸੈਕਿੰਡ। ਹੁਣ ਆਪਣੇ ਕੋਲ ਦੋ ਸਮੀਕਰਨਾਂ ਨੇ, ਸੰਤੁਸ਼ਟ ਕਰਨ ਵਾਲੇ ਮੁੱਲ y ਦਾ ਮੁੱਲ ਪਤਾ ਕਰਨਾ। ਕੁਛ ਨਹੀਂ ਹੈਗਾ, ਐਵੇਂ ਉਲਝਾ ਪਾਇਆ y satisfy. ਸਿੱਧਾ ਦੋ ਸਮੀਕਰਨਾਂ ਦਿੱਤੀਆਂ, ਤੁਸੀਂ y ਦੀ ਵੈਲਿਊ ਲੱਭਣੀ ਹੈ। ਤੁਹਾਨੂੰ ਉਲਝਾਉਂਦੇ ਨੇ, ਕੋਈ ਗੱਲ ਨਹੀਂ। ਪਹਿਲਾਂ ਸਮੀਕਰਨ ਨੂੰ ਇਸ ਹਿਸਾਬ ਨਾਲ ਲਿਖਣਾ ਹੈ ਵੀ ਉਹ ਇੱਕੋ ਜਿਹੀਆਂ ਬਣ ਜਾਣ। x ਘਟਾਓ y ਬਰਾਬਰ ਹੈ ਮਾਈਨਸ ਛੇ। ਇਹ ਸਮੀਕਰਨ ਨੂੰ ਮੈਨੇ y ਉਰਲੇ ਪਾਸੇ ਲਿਆਂਦਾ, ਛੇ ਪਰਲੇ ਪਾਸੇ ਲੈ ਗਏ। ਦੂਜੀ ਸਮੀਕਰਨ 'ਚ ਕੀ ਲਿਖਿਆ? ਮਾਈਨਸ y plus two x, ਇਹਨੂੰ ਵੀ ਆਪਾਂ ਇੱਦਾਂ ਨਹੀਂ ਲਿਖਦੇ, ਟੂ ਐਕਸ ਮਾਈਨਸ y ਬਰਾਬਰ ਹੈ ਚਾਰ। ਹੁਣ ਵੈਲਿਊ ਕਾਹਦੀ ਕੱਢਣੀ ਹੈ? Y ਦੀ। ਤਾਂ ਪਹਿਲਾਂ ਇਹਨੂੰ ਮੈਂ ਦੋ ਨਾਲ ਗੁਣਾ ਕਰ ਦੇਣਾ ਸਾਰੀ ਸਮੀ, ਦੋ ਐਕਸ ਮਾਈਨਸ ਦੋ y ਬਰਾਬਰ ਹੈ ਮਾਈਨਸ ਬਾਰਾਂ। ਮੈਂ ਦੋ ਨਾਲ ਤਾਂ ਗੁਣਾ ਕੀਤਾ ਕਿਉਂਕਿ ਮੈਂ x ਨੂੰ ਖਤਮ ਕਰ ਦੇਣਾ ਸਵਾਲ 'ਚੋਂ। ਹੁਣ ਇਹ ਤੁਹਾਡੀ ਹੋ ਗਈ ਪਹਿਲੀ ਸਮੀਕਰਨ, ਇਹ ਹੋ ਗਈ ਤੁਹਾਡੀ ਦੂਜੀ ਸਮੀਕਰਨ। ਪਹਿਲੀ ਦੇ ਵਿੱਚੋਂ ਦੂਜੀ ਘਟਾ ਦਿਓ, ਤੁਹਾਡਾ ਹੱਲ ਆ ਜਾਊਗਾ। ਪਹਿਲੀ 'ਚੋਂ ਦੂਜੀ ਘਟਾ ਰਹੇ ਹਾਂ ਹੁਣ ਆਪਾਂ, ਇੱਕ ਦੂਜੇ ਦੇ ਉੱਪਰ ਥੱਲੇ ਲਿਖਤੀਆਂ। ਲਓ ਜੀ, ਨਿਸ਼ਾਨੀਆਂ ਬਦਲਤੀਆਂ। X ਨਾਲ x ਕੀ ਹੋ ਗਿਆ? ਹੁਣ ਆਪਾਂ ਰੰਗ ਦੂਜਾ ਲੈ ਲਈਏ। X ਨਾਲ x ਖਤਮ ਹੋ ਗਿਆ ਤੇ y ਕਿੰਨੀਆਂ ਬਚ ਗਈਆਂ? ਮਾਈਨਸ y। ਇੱਧਰ ਕਿੰਨਾ ਆ ਗਿਆ? ਮਾਈਨਸ ਸੋਲਾਂ। ਤਾਂ ਮਾਈਨਸ ਨਾਲ ਮਾਈਨਸ ਕੱਟ ਗਿਆ, y ਦੀ ਵੈਲਿਊ ਕਿੰਨੀ ਆ ਗਈ? ਸੋਲਾਂ। ਇਹ ਹੈਗਾ ਤੁਹਾਡਾ ਸਭ ਤੋਂ ਈਜ਼ੀਐਸਟ ਮੈਥਡ ਸੋਲਵ ਕਰਨ ਦਾ। ਤਾਂ y ਦਾ ਮੁੱਲ ਸੋਲਾਂ ਭਾਵ ਸਮੀਕਰਨ ਨੰਬਰ ਦੋ ਦੇ ਉੱਤੇ, ਆਪਸ਼ਨ ਨੰਬਰ ਦੋ ਦੇ ਉੱਤੇ ਟਿੱਕ ਲਗਾ ਦੇਣਾ। ਸੈਮੀ ਪੈਰੀਮੀਟਰ, ਸੈਮੀ ਪੈਰੀਮੀਟਰ ਦਾ ਮਤਲਬ ਦੇਖੋ ਆਪ ਸੈ ਫੁੱਲ ਪੈਰੀਮੀਟਰ ਕੀ ਹੁੰਦਾ? ਚਾਰਾਂ ਦਾ ਜੋੜ। ਸੈਮੀ ਮਤਲਬ ਅੱਧਾ, ਅੱਧਾ ਮਤਲਬ ਇੱਕ ਲੰਬਾਈ ਲੈਣੀ, ਇੱਕ ਕੀ ਲੈਣੀ ਹੈ? ਚੌੜਾਈ ਲੈਣੀ ਹੈ। ਜਿਹਦੀ ਲੰਬਾਈ ਤੇ ਚੌੜਾਈ, ਲੰਬਾਈ ਚੌੜਾਈ ਤੋਂ ਕੀ ਹੈ? ਚਾਰ ਮੀਟਰ ਵੱਧ ਹੈ। ਤਾਂ ਚੌੜਾਈ ਮੈਂ x ਲੈ ਲਈ ਤਾਂ ਲੰਬਾਈ ਕਿੰਨੀ ਹੋ ਗਈ? X ਜੋੜ ਚਾਰ। ਮੰਨ ਲਓ ਚੌੜਾਈ ਬਰਾਬਰ x, ਲੰਬਾਈ ਬਰਾਬਰ x ਜੋੜ ਚਾਰ। ਅੱਧਾ ਘੇਰਾ, ਅੱਧਾ ਘੇਰਾ ਭਾਵ ਦੋਨਾਂ ਦਾ ਜੋੜ, ਲੰਬਾਈ ਜੋੜ ਚੌੜਾਈ। ਆਹ ਕੀ ਸੀ? ਚੌੜਾਈ। ਆਹ ਕੀ ਹੈ? ਲੰਬਾਈ। ਤਾਂ ਲੰਬਾਈ ਜੋੜ ਚੌੜਾਈ ਕਿੰਨਾ ਬਣ ਗਿਆ? X ਜੋੜ ਚਾਰ ਜੋੜ x ਬਰਾਬਰ ਹੈ ਛੱਤੀ। ਕਿਉਂਕਿ ਅੱਧਾ ਘੇਰਾ ਲਿਖਿਆ, ਸੈਮੀ ਪੈਰੀਮੀਟਰ ਲਿਖਿਆ, ਧਿਆਨ ਦੇਣਾ। ਤਾਂ ਦੋ ਐਕਸ, ਚਾਰ ਉਧਰ ਵਗ ਗਿਆ, ਕਿੰਨਾ ਹੋ ਗਿਆ? ਬੱਤੀ। ਤਾਂ x ਬਰਾਬਰ ਕਿੰਨਾ ਹੋ ਗਿਆ? ਬੱਤੀ ਵੰਡੇ ਦੋ ਬਰਾਬਰ ਹੈ ਸੋਲਾਂ। ਤਾਂ x ਕੀ ਸੀ? ਚੌੜਾਈ।
ਤਾਂ ਇਹਦਾ ਮਤਲਬ ਜਿਹੜੀ ਚੌੜਾਈ ਹੋ ਗਈ, ਪਹਿਲਾਂ ਆਪਾਂ ਮੂਹਰੇ ਲੰਬਾਈ ਲਿਖਦੇ, ਲੰਬਾਈ ਤੇ ਚੌੜਾਈ ਪਤਾ ਕਰਨ ਨੂੰ ਕਿ ਲੰਬਾਈ ਕਿੰਨੀ ਹੋ ਗਈ ਵੀਹ ਤੇ ਚੌੜਾਈ ਕਿੰਨੀ ਹੋ ਗਈ ਸੋਲਾਂ। ਕਿਉਂ? ਕਿਉਂਕਿ ਲੰਬਾਈ ਚਾਰ ਵੱਧ ਸੀ ਚੌੜਾਈ ਨਾਲੋਂ। ਤਾਂ ਦੁਬਾਰਾ ਆਪਾਂ ਸਮਝ ਲਓ ਇੱਕ ਵਾਰੀ, ਉਰੇ ਆਪਣੀ ਚੌੜਾਈ ਕਿੰਨੀ ਸੀ? X ਸੀ, ਤਾਂ ਕਿੰਨੀ ਨਿਕਲੀ? ਸੋਲਾਂ। ਤੇ ਮਤਲਬ ਲੰਬਾਈ ਕਿੰਨੀ ਬਣ ਗਈ? ਚਾਰ ਵੱਧ, ਸੋਲਾਂ ਜੋੜ ਚਾਰ ਬਰਾਬਰ ਹੈ ਵੀਹ। ਤਾਂ ਆਪਸ਼ਨ ਤੁਹਾਡੀ ਕਿਹੜੀ ਆ ਗਈ? ਨੰਬਰ ਇੱਕ। ਕਲੀਅਰ ਹੈ? ਲਗਭਗ ਦੇਖੋ ਵੀਹ ਕੁ ਮਿੰਟਾਂ ਦੇ ਵਿੱਚ ਹੀ ਆਪਣੀ ਪੂਰੀ ਦੀ ਪੂਰੀ ਵੀਡੀਓ, ਪੂਰਾ ਤੁਹਾਡਾ ਸੋਲੂਸ਼ਨ ਆਪਾਂ ਨੇ ਕਰਵਾਤਾ। ਤੇ ਮੈਥਡ ਤੁਹਾਨੂੰ ਚੰਗਾ ਲੱਗਿਆ ਹੀ ਹੋਊਗਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਮੀਕਰਨ ਨੂੰ ਹੱਲ ਕਰਨਾ, ਫਿਰ ਐਮ ਦਾ ਮੁੱਲ ਕੱਢਣਾ। ਹੱਲ ਕਿਵੇਂ ਕਰਨਾ ਮੈਂ ਤੁਹਾਨੂੰ ਦੱਸਿਆ ਜੀ, ਦੋ ਐਕਸ ਜੋੜ ਤਿੰਨ ਵਾਈ, ਗਿਆਰਾਂ ਨੂੰ ਉੱਧਰ ਲੈ ਜਾਓ। ਪਹਿਲੀ ਸਮੀਕਰਨ 'ਚ ਮੈंने ਗਿਆਰਾਂ ਨੂੰ ਉੱਧਰਲੇ ਪਾਸੇ ਲੈ ਗਿਆ, ਸੱਜੇ ਪਾਸੇ ਲੈ ਗਿਆ, ਤਾਂ ਮਾਈਨਸ ਚਾਰ ਵਾਈ, ਵਾਈ ਵਾਲੇ ਜਾਣ ਕੇ ਮੂਹਰੇ 'ਚ ਲਿਖ ਦੇਣਾ, ਆਪਾਂ ਐਕਸ ਵਾਲੇ ਮੂਹਰੇ ਲਿਖਾਂਗੇ। ਦੋ ਐਕਸ ਲਿਖਿਆ ਹੋਇਆ, ਦੋ ਐਕਸ ਨੂੰ ਲਿਆਓ ਜੀ ਮੂਹਰੇ, ਜੋੜ ਦਾ ਬਣ ਗਿਆ, ਘਟਾਓ ਚਾਰ ਵਾਈ, ਚੌਵੀ ਲਿਖਿਆ ਲੈਫਟ ਸਾਈਡ ਤੇ, ਆਪਾਂ ਨੂੰ ਰਾਈਟ ਸਾਈਡ ਤੇ ਕਰ ਦੇਣਾ। ਸਮੀਕਰਨਾਂ ਨੂੰ ਮੈंने ਥੋੜ੍ਹਾ ਥੋੜ੍ਹਾ ਸੈੱਟ ਕਰ ਲਿਆ। ਹੁਣ ਮੈਂ ਕੀ ਕਰੂੰਗਾ, ਇਹਨਾਂ ਨੂੰ ਹੱਲ ਕਰੂੰਗਾ। ਕੀ ਕਰਾਂ? ਚੇਂਜ ਕਰ ਦੋ। X ਨਾਲ x ਕੱਟ ਗਿਆ, y ਕਿੰਨਾ ਬਣ ਗਿਆ? ਸੱਤ ਵਾਈ ਬਰਾਬਰ ਹੈ ਪੈਂਤੀ। ਤਾਂ y ਦੀ ਵੈਲਿਊ ਕਿੰਨੀ ਆ ਗਈ? ਪੈਂਤੀ ਬਟੇ ਸੱਤ ਬਰਾਬਰ ਹੈ ਪੰਜ। ਹੁਣ y ਦਾ ਮੁੱਲ ਕਿੰਨਾ ਆ ਗਿਆ? ਪੰਜ। Y ਦੀ ਵੈਲਿਊ ਨੂੰ ਇਹਦੇ ਵਿੱਚ ਭਰ ਦਿਓ ਪਹਿਲੀ ਸਮੀਕਰਨ 'ਚ। ਪਹਿਲੀ ਸਮੀਕਰਨ ਕਿੰਨੀ ਸੀ? ਦੋ ਐਕਸ ਜੋੜ ਤਿੰਨ ਵਾਈ ਬਰਾਬਰ ਹੈ ਗਿਆਰਾਂ। ਤਾਂ ਦੋ ਐਕਸ ਜੋੜ ਪੰਦਰਾਂ ਬਰਾਬਰ ਹੈ ਗਿਆਰਾਂ। ਤਾਂ ਦੋ ਐਕਸ ਬਰਾਬਰ ਹੈ ਗਿਆਰਾਂ ਘਟਾਓ ਪੰਦਰਾਂ ਮਾਈਨਸ ਚਾਰ। ਤਾਂ x ਦਾ ਮੁੱਲ ਕਿੰਨਾ ਬਣ ਗਿਆ? ਮਾਈਨਸ ਚਾਰ ਬਟੇ ਦੋ, ਕਿੰਨਾ ਆ ਗਿਆ? ਮਾਈਨਸ ਦੋ। ਤਾਂ y ਦਾ ਮੁੱਲ ਕਿੰਨਾ ਆਇਆ ਸੀ? ਪੰਜ, ਤੇ x ਦਾ ਮੁੱਲ ਕਿੰਨਾ ਆ ਗਿਆ? ਮਾਈਨਸ ਦੋ। ਬਸ ਜਿਹੜੇ ਜਿਹੜੇ y ਤੇ x ਦੇ ਮੁੱਲ ਆਏ ਨੇ, ਇਹਨਾਂ ਨੂੰ ਆਪਾਂ ਕੀ ਚ ਭਰ ਦੇਣਾ ਇਸ ਸਮੀਕਰਨ ਦੇ ਵਿੱਚ। ਤਾਂ y ਦਾ ਮੁੱਲ ਕਿੰਨਾ ਆਇਆ ਸੀ? ਪੰਜ ਬਰਾਬਰ m, x ਦਾ ਮੁੱਲ ਕਿੰਨਾ ਆਇਆ ਸੀ? ਮਾਈਨਸ ਦੋ ਜੋੜ ਤਿੰਨ। ਤਾਂ ਪੰਜ ਬਰਾਬਰ ਹੈ ਮਾਈਨਸ ਦੋ m plus ਤਿੰਨ। ਤਾਂ ਤਿੰਨ ਨੂੰ ਇੱਧਰ ਲਿਆਓ, ਪੰਜ ਘਟਾਓ ਤਿੰਨ ਬਰਾਬਰ ਹੈ ਮਾਈਨਸ ਦੋ m। ਤਾਂ ਦੋ ਬਰਾਬਰ ਹੈ ਮਾਈਨਸ ਦੋ m। ਤਾਂ m ਦਾ ਮੁੱਲ ਕਿੰਨਾ ਹੋ ਗਿਆ? ਦੋ ਬਟੇ ਮਾਈਨਸ ਦੋ। ਦੋ ਨੂੰ ਮਾਈਨਸ ਦੋ ਤੇ ਵੰਡੇ ਕਿੰਨਾ ਹੁੰਦਾ? ਮਾਈਨਸ ਇੱਕ। ਤਾਂ ਆਨਸਰ ਕਿੰਨਾ ਆ ਗਿਆ? ਮਾਈਨਸ ਇੱਕ। ਤਾਂ m ਦੀ ਵੈਲਿਊ ਕਿੰਨੀ ਲਿਖ ਦੇਣੀ ਹੈ? ਮਾਈਨਸ ਵਨ। ਮਾਈਨਸ ਵਨ ਤੋਂ ਭਾਵ ਆਪਸ਼ਨ ਨੰਬਰ ਤੀਜੀ ਤੁਸੀਂ ਲਿਖ ਦੇਣੀ ਹੈ। ਤਾਂ ਵੀਡੀਓ ਨੂੰ ਲਾਈਕ ਕਰਨਾ, ਅੱਛੇ ਅੱਛੇ ਕਮੈਂਟ ਕਰਨੇ ਹੈ, ਸਬਸਕ੍ਰਾਈਬ ਕਰ ਹੀ ਲਿਆ ਹੋਣਾ। Thank you.